ਪੰਜੇ ਸੱਤੇ ਐਫਡੀਆਂ ਬਾਈ।
ਐਫਡੀਆਂ ਨਾ ਬਾਈ।
ਆਪਣੇ ਬਈ ਲੋਕ ਕਣਕ ਝੋਨੇ ਪਿੱਛੇ ਹੀ ਪਏ ਆ।
ਹੂੰ ਤੁਹਾਡੇ ਵਾਸਤੇ ਲੈ ਕੇ ਆ ਗਿਆ ਬੱਗੂ ਗੋਸ਼ਿਆਂ ਦਾ ਬਾਗ ਤੇ hoshiarpur ਦੇ ਵਿੱਚ ਬਾਈ ਬਹੁਤ ਜ਼ਿਆਦਾ ਬਾਗ ਵੀ ਮਿਲਣਗੇ, ਜੇ ਸਫੈਦੇ ਤੇ ਪਪੂਲਰ ਮਿਲਣਗੇ। ਤੇ ਆਹ ਦੇਖ ਲਓ ਬਾਈ, ਉਹਨੇ ਤਾਂ ਮੈਨੂੰ ਲੱਗਦੇ ਆ ਵੀ ਇੱਥੇ ਬੱਗੂ ਗੋਸ਼ਿਆਂ ਦਾ ਬਾਗ ਦੇ ਬੂਟੇ ਨੂੰ ਜਿੰਨੀ ਮੈਨੂੰ ਲੱਗਦਾ ਬਾਂਸ ਲਾਤੀ ਇਹਨਾਂ ਨੂੰ। ਕਿਉਂ ਲਾਤੀ? ਕਿਉਂਕਿ ਬਾਈ ਜਿਹੜਾ ਫਲ ਆ ਉਹ ਆਹ ਦੇਖ ਲਓ ਇੱਧਰ ਚੱਕਿਆ ਪੂਰਾ ਤੇ ਇਹਦਾ weight ਹਜੇ ਹੋਰ ਵਧਣਾ, ਹਜੇ ਕੱਚੇ ਇਹ ਕਿਰਨੇ ਆ। ਇੱਕ ਇੱਕ ਡਾਣੀ ਨੂੰ ਬਾਂਸ ਲੱਗਿਆ, ਦੇਖ ਲਓ ਕਿੰਨੀ ਮਾਤਰਾ ਦੇ ਵਿੱਚ ਜਿਹੜਾ ਬਾਂਸ ਲੱਗਿਆ। ਤੇ ਬਾਕੀ ਬਈ ਇੱਥੇ hoshiarpur ਆਏ ਆ ਆਪਾਂ ਨਾ, ਪਿਛਲੀ ਵੀਡੀਓ ਆਪਾਂ ਪਾਈ ਸੀਗੀ ਜਿਹੜੀ ਲੀਚੀਆਂ ਦੀ ਪਾਈ ਸੀਗੀ, ਉੱਥੇ ਬਾਈ ਜਿਹੜੇ ਹੈਗੇ ਯੂਪੀ ਤੋਂ ਆ ਕੇ ਬੰਦਿਆਂ ਨੇ ਖਰੀਦਿਆ ਨਾ, ਚਾਲੀ ਲੱਖ ਦਾ ਲਿਆ ਗਾ। ਤੇ ਇਹਦਾ ਵੀ ਰੇਟ ਬਾਈ ਬਹੁਤ ਜ਼ਿਆਦਾ ਹੋਊਗਾ ਮੈਨੂੰ ਲੱਗਦਾ। ਬਾਕੀ ਪੁੱਛਦੇ ਆਪਾਂ, ਜੇ ਬੰਦੇ ਆ ਗਏ ਮਿਲ ਗਏ ਤਾਂ ਤੁਹਾਡੇ ਨਾਲ ਗੱਲਬਾਤ ਵੀ ਕਰਾਵਾਂਗੇ। ਮਿਹਨਤ ਹੁੰਦੀ ਆ ਬਾਈ ਦੋ ਤਿੰਨ ਸਾਲ, ਦੋ ਤਿੰਨ ਸਾਲ ਮਿਹਨਤ ਹੁੰਦੀ ਆ, ਉਸ ਤੋਂ ਬਾਅਦ ਜਿਹੜਾ ਬਾਗ ਤੇ ਤੁਹਾਡੀ ਮਿਹਨਤ ਘੱਟ ਜਾਂਦੀ ਆ, ਕਿਉਂਕਿ ਉਸ ਤੋਂ ਬਾਅਦ ਠੇਕੇਦਾਰ ਨੇ ਜਿਹੜਾ ਆ ਕੇ ਤੁਸੀਂ ਠੇਕੇ ਤੇ ਨੂੰ ਦੇ ਸਕਦੇ ਆ ਤੇ ਵਧੀਆ ਕਮਾਈ ਕਰ ਸਕਦੇ ਆ। ਆਪਣੇ ਲੋਕ ਬਾਈ ਕਣਕ ਝੋਨੇ ਦੇ ਵਿੱਚ ਉਲਝੇ ਵੇ ਆ, ਜ਼ਿਆਦਾਤਰ ਕਣਕ ਝੋਨਾ ਹੀ ਜਿਹੜਾ ਲਾਈ ਜਾਂਦੇ ਆ ਹਨਾ। ਚਲੋ ਠੀਕ ਆ ਬਾਈ, ਆਪਾਂ ਰੌਲਾ ਵੀ ਪਾਉਂਦੇ ਆ ਸਮੇਂ ਸਮੇਂ ਸਿਰ ਤੇ ਹਨਾ, ਤੇ ਪਰ ਜਿਹੜਾ ਇੱਧਰ ਵੀ ਆਉਣਾ ਚਾਹੀਦਾ ਜਿਹੜਾ ਬਾਗਬਾਨੀ, ਜਿਵੇਂ ਕਿੰਨੂ ਆ ਨਾ, ਅਬੋਹਰ ਉੱਧਰ ਸਾਰਾ ਫਿਰੋਜ਼ਪੁਰ ਏਰੀਆ, ਅਬੋਹਰ ਏਰੀਆ ਜਿਹੜਾ ਸਾਰਾ ਬਾਈ ਕਿੰਨੂ ਲੱਗਦਾ ਸੀਗਾ। ਤੇ ਕਿੰਨੂ ਵੀ ਹੁਣ ਬਾਈ ਬਹੁਤ ਪ੍ਰੋਬਲਮ ਆ ਗਈ, ਚਲੋ ਹਨਾ ਉਹ ਘੱਟ ਗਿਆ, ਰੇਟ ਦੀ ਪ੍ਰੋਬਲਮ ਆ ਗਈ, ਪਰ ਫਿਰ ਵੀ ਬਾਈ ਕਿਤੇ ਨਾ ਕਿਤੇ ਜਿਵੇਂ ਹੁਣ ਇਹ ਬੱਗੂ ਗੋਸ਼ੇ ਹੋ ਗਏ, ਲੀਚੀਆਂ ਦਾ ਬਾਗ ਪਿੱਛੇ ਵੇਖ ਕੇ ਆਏ ਆ, ਤੇ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਹੋ ਸਕਦੇ। ਹੁਣ ਆਪਾਂ hoshiarpur ਦੇ ਵਿੱਚ ਖੜੇ ਆ ਤੇ hoshiarpur ਦੇ ਵਿੱਚ ਵਧੀਆ ਬਾਈ ਜਿਹੜਾ ਟੈਂਪਰੇਚਰ ਆ ਠੀਕ ਆ ਵੈਸੇ, ਤੇ ਜੇ ਆਪਣੇ ਵੀ ਹੋ ਸਕਦਾ ਕੋਈ ਵੀ ਹਨਾ, ਹੋਰ ਬਾਗ ਹੁੰਦੇ ਆ, ਅਮਰੂਦ ਹੋ ਗਏ ਜਿਵੇਂ, ਉਹ ਵੀ ਲਾ ਸਕਦੇ ਆ ਬਾਈ। ਤੇ ਮਿਹਨਤ ਆ ਬਈ ਹਨਾ ਇਹਨਾਂ ਦੀ, ਤੇ ਵਧੀਆ ਪੈਸਾ ਬਾਈ ਕਮਾਈ ਜਾਂਦੇ, ਕਿਉਂਕਿ ਸਾਰੇ ਇੱਧਰ ਬਾਹਰ ਗਏ ਹਨਾ, ਬਾਹਰਲੇ ਦੇਸ਼ਾਂ ਦੇ ਵਿੱਚ, ਕੈਨੇਡਾ, ਅਮਰੀਕਾ, ਹਰੇਕ ਘਰ ਗਿਆ ਵਾ। ਇੱਥੇ ਜ਼ਮੀਨਾਂ ਪਈਆਂ ਉਹਨਾਂ ਦੀਆਂ, ਉਹ ਟੈਨਸ਼ਨ ਨਹੀਂ ਲੈਂਦੇ, ਬਾਗ ਲਾ ਦਿੰਦੇ, ਆਪਦੀ ਕਮਾਈ ਆ ਜਿਹੜੀ ਉੱਥੇ ਖਾਤਿਆਂ 'ਚ ਪਵਾਈ ਜਾਂਦੇ ਆ ਹਨਾ। ਇਸੇ ਤਰ੍ਹਾਂ ਬਾਈ ਸਫੈਦਾ ਲਾ ਦਿੰਦੇ ਆ, ਉਦੋਂ ਬਾਅਦ ਸਫੈਦਾ ਵੱਢਿਆ ਜਾਂਦਾ, ਠੀਕ ਆ, ਉਹ ਕਮਾਈ ਕਰ ਲੈਂਦੇ ਆ। ਤੇ ਇਹ ਸਿਸਟਮ ਇੱਥੇ ਬਾਈ ਸਾਰਾ। ਤੇ ਬਾਗ ਬਈ ਜ਼ਰੂਰ ਵਧੀਆ। ਬਾਕੀ ਜਿਹੜਾ ਹੈਗਾ ਇੱਥੇ ਆਉਂਦੇ ਆ, ਗੇੜਾ ਮਾਰ ਜਾਂਦੇ ਆ। ਪੂਲਰਾਂ ਦੇ ਵਿੱਚ ਜਿਹੜੀ ਠੰਡੀ ਠੰਡੀ ਛਾਂ ਆਉਂਦੀ ਹੈ, ਬਾਕੀ ਆਕਸੀਜਨ ਦੀ ਵੀ ਮਾਤਰਾ ਵਧੀਆ, ਜਿੰਨਾ ਦਰਖਤ ਹੋਊਗਾ ਨਾ ਉੱਥੇ ਮੀਂਹ ਵੀ ਜ਼ਿਆਦਾ ਆਊਗਾ ਨਾ। ਤੇ ਫੌਜੀ ਤੋਂ ਵੀ ਆਪਾਂ ਜਾਣਕਾਰੀ ਲੈਂਦੇ ਹਾਂ, ਆਪਣੇ ਨਾਲ ਫੌਜੀ ਵੀ ਨਰਸਰੀ ਤੋਂ ਆਇਆ। ਬਾਈ ਫੌਜੀ ਕਿਵੇਂ ਲੱਗਿਆ ਯਾਰ ਬਾਈ? ਮੈਨੂੰ ਤਾਂ ਬਹੁਤ ਇੱਥੇ ਦਿਲ ਖੁਸ਼ ਹੋ ਗਿਆ ਯਾਰ ਹਨਾ।
ਬਾਈ ਜੀ ਨਹੀਂ ਕਰਦਾ, ਕੱਲ ਦੇ ਆਏ ਮੈਂ ਕਸਮ ਨਾਲ। ਘਰੋਂ ਫੋਨ ਭਾਵੇਂ ਕਿੰਨੇ ਆ ਜਾਣ, ਪਰ ਇੱਥੋਂ ਦਿਲ ਨਹੀਂ ਕਰਦਾ ਜਾਣ ਨੂੰ।
ਹੂੰ ਜਮਾਂ ਨੀ ਜੀ ਕਰਦਾ ਬਾਈ।
ਦੇਖ ਬਈ ਆਪਾਂ ਕੀ ਦੇਖਿਆ, ਸਫੈਦਾ, ਪਪੂਲਰ, ਲੀਚੀ, ਅੰਬ, ਬੱਗੂ ਗੋਸ਼ਾ, ਨਾਸ਼ਪਾਤੀ, ਪੰਜ ਤਾਂ ਫਰੂਟ ਹੀ ਹੋ ਗਏ ਬਾਈ ਮੇਨ ਇੱਥੋਂ ਦੇ ਹਨਾ।
ਹੂੰ ਬੱਗ ਹੂੰ ਸਹੀ ਗੱਲ ਆ ਬਾਈ।
ਤੇ ਦੋ ਹੋ ਗਈਆਂ ਆਪਣੀਆਂ, ਉਹ ਵੀ ਫਰੂਟ 'ਚ ਹੀ ਆ ਜਾਂਦੀਆਂ ਜਾਂ ਆਪਣਾ ਕਹਿ ਦਈਏ ਕਮਾਈ ਦਾ ਸਾਧਨ ਹੈ।
ਹੂੰ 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 ਐਫਡੀਆਂ ਨਾ ਬਾਈ।
ਪੰਜੇ ਸੱਤੇ ਐਫਡੀਆਂ ਬਾਈ। ਆਪਣੇ ਬਈ ਲੋਕ ਕਣਕ ਝੋਨੇ ਪਿੱਛੇ ਹੀ ਪਏ ਆ
ਹੂੰ ਸਹੀ ਗੱਲ ਆ। ਕਿੱਥੇ ਬਾਈ ਘਾਟ ਆ, ਜਾਣਕਾਰੀ ਦੀ ਘਾਟ ਆ ਕਿ ਕਰਨਾ ਨਹੀਂ ਚਾਹੁੰਦੇ ਯਾਰ ਬਾਈ, ਮਿਹਨਤ ਨਹੀਂ ਕਰਕੇ ਰਾਜੀ।
ਬਈ, ਕੁਛ ਤਾਂ ਕਰਨਾ ਨਹੀਂ ਚਾਹੁੰਦੇ, ਮਿਹਨਤ ਕਰਕੇ ਰਾਜੀ ਨਹੀਂ।
ਜਿਵੇਂ ਆ ਹੁਣ ਕੱਲੀ ਕੱਲੀ ਡਾਹਣੀ ਨੂੰ ਬਾਂਸ ਲਾਇਆ,
ਹਾਂ ਹੁਣ ਆ ਬਈ ਕੱਲੀ ਕੱਲੀ ਨੂੰ ਅਗਲਾ ਕੋਈ ਯਾਰ ਕਿੱਥੇ ਕਰਾਂਗੇ। ਉਹ ਹੋਰ ਤਾਂ ਛੱਡ ਬਾਈ, ਲੋਕ ਕੱਦੂਆਂ ਭਿੰਡੀਆਂ ਤੋਰੀਆਂ ਹੀ ਨਹੀਂ ਬੀਜਦੇ, ਗੁਆਂਢੀ ਤੋਂ ਹੀ ਲੈ ਜਾਂਦੇ ਆ ਤੋੜ ਕੇ ਹੈਂ।
ਕਿੱਥੇ ਕਰਾਂਗੇ। ਹੂੰ ਹੂੰ ਸਹੀ ਗੱਲ ਆ ਬਾਈ।
ਤੇ ਬਾਕੀ ਬਾਈ ਯਾਰ ਮੈਂ ਤਾਂ ਇਹ ਕਹਿਣਾ ਵੀ ਇਹ ਐਫ ਡੀ ਜਿਵੇਂ ਤੁਸੀਂ ਕਹਿ ਦਿੰਦੇ ਸਹੀ ਗੱਲ ਆ, ਬਾਹਰ ਬੈਠੇ ਆ ਸਾਰੇ, ਟੈਨਸ਼ਨ ਨਹੀਂ ਉਹਨਾਂ ਨੂੰ ਕੋਈ, ਉਹਦਾ ਖਾਤੇ 'ਚ ਪਵਾ ਲੈਣੇ ਉਹਨਾਂ ਨੇ,
ਬਈ ਐਫ ਡੀ ਆਈ ਹੁੰਦੀ ਆ। ਹਾਂ, ਹੋਰ ਬਈ ਉਹਨਾਂ ਨੇ ਬਾਈ ਹੁਣ ਅਗਲੇ ਬਾਹਰ ਰਹਿੰਦੇ ਹੋਣਗੇ ਹਨਾ।
ਕੇਰਾਂ ਤਿਆਰ ਕਰਕੇ ਦੇਤਾ।
ਹਾਂ, ਤਿਆਰ ਕਰਕੇ ਦੇਤਾ, ਹੁਣ ਸਾਰੀ ਉਮਰ ਦੀ ਰੋਟੀ ਆ, ਨਾਲੇ ਆਪਦਾ ਠੇਕੇ ਦੇ ਬਾਗ ਚੜਾ ਜਾਂਦੇ ਆ, ਨਾਲੇ ਆਪਦਾ ਰਿਸ਼ਤੇਦਾਰਾਂ ਨੂੰ ਮਿਲ ਜਾਂਦੇ, ਨਾਲੇ ਪੈਸੇ ਲੈ ਜਾਂਦੇ।
ਹੂੰ ਹੂੰ ਗੇੜਾ ਮਾਰ ਜਾਂਦੇ ਆ, ਨਾਲੇ ਜ਼ਮੀਨ ਜ਼ਮੀਨ ਬਚੀ ਦੀ ਬਚੀ ਆ, ਉਪਜਾਊ ਦੀ ਉਪਜਾਊ ਰਹਿ ਗਈ, ਇਹ ਉਵੇਂ ਪਈ ਆ।
ਬਚੀ ਦੀ ਬਚੀ ਆ ਬਾਈ, ਉਵੇਂ ਹੀ ਪਈ ਆ ਬਾਈ।
ਤੇ ਧੰਨਵਾਦ ਬਾਈ ਫੌਜੀ ਸਾਹਿਬ, ਆਪਣੀ ਨਰਸਰੀ ਤੋਂ ਮਿਲ ਜਾਂਦੇ ਬਾਈ ਆਪ ਮੌਸਮ ਦੇ ਹਿਸਾਬ ਨਾਲ।
ਹਾਂ ਬਾਈ, ਆਪਣੇ ਕੋਲੇ ਫਲਦਾਰ ਬੂਟੇ ਬਾਈ ਜੀ। ਆਪਣੇ ਬੱਗੂ ਗੋਸ਼ਾ, ਮੈਂ ਅਬੋਹਰ ਦੀ ਗੱਲ ਕਰਾਂ ਤਾਂ ਕੋਈ ਖਾਸ ਫਰਕ ਨਹੀਂ।
ਹੂੰ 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 ਹੂੰ
ਆੜੂ, ਬੱਗੂ ਗੋਸ਼ਾ, ਨਾਸ਼ਪਾਤੀ, ਉਸ ਤੋਂ ਬਾਅਦ ਬਾਈ ਜੀ ਆਪਣੇ ਆਲੂ ਬੁਖਾਰਾ, ਜਿਹੜਾ ਆਪਣੇ ਮੇਨ ਅਬੋਹਰ ਦੀਆਂ ਫਸਲਾਂ, ਕਿੰਨੂ ਦੀਆਂ ਚਾਰ ਪੰਜ ਜਾਤੀਆਂ, ਅਮਰੂਦ ਦੀਆਂ ਦੋ ਤਿੰਨ ਵੈਰਾਈਟੀਆਂ
ਹੂੰ ਹੂੰ ਠੀਕ ਆ, ਠੀਕ ਆ। ਹੂੰ ਇੱਥੇ ਥੋੜਾ ਜਿਹਾ ਟੈਂਪਰੇਚਰ ਘੱਟ ਆ ਨਾ hoshiarpur, ਪਹਾੜੀ ਏਰੀਆ ਆ ਜਾਂਦਾ, ਮਿੱਟੀ ਥੋੜੀ ਰੇਤਲੀ ਆ, ਪਰ ਆਪਣੇ ਵੀ ਹੋ ਸਕਦੀ ਹੈ ਵਧੀਆ।
ਬਾਈ। ਉਹ ਫਿਰ ਪਹਾੜੀ ਏਰੀਆ ਹੋਣੇ ਕਰਕੇ ਇੱਕ ਮਿੱਟੀ ਥੋੜੀ ਜਿਹੀ ਰੇਤਲੀ ਆ ਤੇ ਸਾਰਾ ਕੁਝ ਹੁੰਦਾ ਬਾਈ। ਅਬੋਹਰ ਦਾ ਮੰਨਿਆ ਪੰਨਿਆ ਕਿੰਨੂ ਵੀ ਆ, ਮੌਸਮੀ, ਮਾਲਟਾ, ਉਸ ਤੋਂ ਬਾਅਦ ਬੱਗੂ ਗੋਸ਼ਾ, ਨਾਸ਼ਪਾਤੀ।
ਹੂੰ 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 ਠੀਕ ਆ ਬਾਈ,
ਸਰਚ ਕਰੋ ਬਾਈ, ਆ ਕੇ ਦੇਖੋ। ਘਰ ਵਾਸਤੇ ਤਾਂ ਯਾਰ ਕਮ ਸੇ ਕਮ ਬੂਟੇ ਲਾਓ ਇੱਕ ਇੱਕ ਦੋ ਦੋ।
ਸਹੀ ਗੱਲ ਆ ਬਾਈ। ਤੇ ਤੁਹਾਡੀ ਨਰਸਰੀ ਤੋਂ ਮਿਲ ਜਾਣਗੇ।
ਹਾਂ, ਸਾਰੇ ਬੂਟੇ ਆਪਣੀ ਨਰਸਰੀ ਤੋਂ ਮਿਲ।
ਠੀਕ ਆ ਬਾਈ, ਧੰਨਵਾਦ।